ਗਲਤੀ ਕੀਤੀ।
ਬਿਲਕੁਲ ਗਲਤੀ।
ਜੇ ਆਪਾਂ ਗਰੀਬਾਂ ਨੂੰ ਵੰਡਣਾ ਸੀ, ਗਰੀਬਾਂ ਨੂੰ ਜੁੱਤੀਆਂ ਵਾਲਾ ਰਾਸ਼ਨ ਦੇਣਾ ਸੀ।
ਬਿਲਕੁਲ ਗਲਤੀ।
ਅਸੀਂ ਮਤਲਬ ਗਰੀਬਾਂ ਨਾਲ ਧੱਕਾ ਕਰਦੇ ਪਏ ਆ।
ਮੈਂ ਕਿਹਾ ਗਾਂਹ ਤੋਂ
ਘਰ ਰੋਟੀ ਬਣਾਉਂਦੇ ਆ ਆਪਾਂ, ਜਿਹੜਾ ਰਾਸ਼ਨ ਲਿਆਉਂਦੇ ਘਰ ਦਾ, ਉਹ ਜੁੱਤੀਆਂ ਦੇ ਵਿੱਚ ਰੱਖਦੇ ਆ।
ਗੱਲ ਤੇ ਅਸਲ 'ਚ
ਉਹ ਤੇ ਗੱਲ ਗਲਤ ਹੈਗੀ ਆ।
ਗੱਲ ਹੈਗੀ ਨਹੀਂ, ਮੰਨੋ ਗਲਤੀ ਹੈ।
ਉਹ ਤੇ ਹੈਗੀ ਹੈ ਜੀ, ਜਿਹੜਾ
ਗਲਤੀ ਮੰਨੋ ਆਪਣੀ।
ਬਾਬਾ ਜੀ, ਗਲਤੀ ਹੋ ਗਈ। ਚਲੋ।
ਤੁਸੀਂ ਮੰਨ ਲਈ, ਇਹ ਫਿਰ ਉੱਥੇ ਹੀ ਅੜੇ।
ਨਹੀਂ ਮਹਾਰਾਜ।
ਜਗਤ ਗੁਰੂ ਸ਼੍ਰੀ ਅਸ਼ਨੀਲ ਜੀ ਮਹਾਰਾਜ ਦੇ ਦਰਬਾਰ ਵਿਖੇ ਬੈਠਕ ਬੁਲਾਈ ਗਈ, ਜਿਸ ਵਿੱਚ ਉਕਤ ਦੋਸ਼ੀਆਂ ਨੇ ਆਪਣੀ ਗਲਤੀ ਮੰਨਦਿਆਂ ਹੋਇਆਂ ਮਾਫੀ ਮੰਗੀ ਅਤੇ ਦਿੱਤੀ ਹੋਈ ਸਜ਼ਾ ਨੂੰ, ਜੋ ਕਿ ਜੋੜਿਆਂ ਦੀ ਸੇਵਾ, ਜੋ ਕਿ ਧਾਰਮਿਕ ਸਜ਼ਾ ਹੈ, ਆਉਣ ਵਾਲੇ 15 ਦਿਨ ਦੀ ਹਾਜ਼ਰੀ ਇਹਨਾਂ ਤਿੰਨਾਂ ਦੋਸ਼ੀਆਂ ਵੱਲੋਂ 8 ਤੋਂ 10 ਸਵੇਰੇ ਦੋ ਜਣੇ ਅਤੇ ਹੈਪੀ ਚੌਹਾਨ 10 ਤੋਂ 12 ਇਹ ਸੇਵਾ ਕਰਨਗੇ।
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ, ਇਹ ਕਾਲੀ ਸੈਨਾ ਰਾਸ਼ਟਰੀ ਉਪ ਅਧਿਅਕਸ਼, ਸ਼ੰਕਰਾਚਾਰਿਆ ਪ੍ਰਦੇਸ਼ ਪੰਜਾਬ ਪ੍ਰਮੁੱਖ। ਅੱਜ ਪਿਛਲੇ ਦਿਨੀ ਕੱਲ ਜਦੋਂ ਅਸੀਂ ਮਾਡਲ ਟਾਊਨ ਮਾਤਾ ਜੀ ਦੇ ਮੰਦਿਰ ਗਏ ਸੀ, ਮੈਂ ਜੋੜਾ ਘਰ 'ਚ ਆਪਣੇ ਜੋੜਾ ਲਾਹਣ ਗਿਆ। ਮੈਂ ਜਾ ਕੇ ਵੇਖਿਆ ਕਿ ਉੱਥੇ ਰਾਸ਼ਨ ਪਿਆ ਸੀ ਜੋੜਾ ਘਰ ਦੇ ਵਿੱਚ। ਉਸ ਤੋਂ ਬਾਅਦ ਪਤਾ ਲੱਗਾ ਕਿ ਜਿਹੜੇ ਸ਼੍ਰੀ ਮਾਂ ਚਿੰਤਪੁਰਨੀ ਮਾਤਾ ਜੀ ਦੇ ਮੰਦਿਰ ਜਿਹੜੇ ਲੰਗਰ ਲਾਉਂਦੇ ਨੇ, ਉਹਨਾਂ ਨੇ ਰਾਸ਼ਨ ਰੱਖਿਆ ਸੀ ਸੋਨੂ ਜੀ ਨੇ। ਇਹਨਾਂ ਨੇ ਉੱਥੇ ਜਾ ਕੇ ਅਸੀਂ ਪ੍ਰਧਾਨ ਜੀ ਨਾਲ ਗੱਲ ਕੀਤੀ, ਸਾਰਾ ਕੁਝ ਕੀਤਾ, ਪਤਾ ਲੱਗਾ ਜੀ ਇਹਨਾਂ ਦਾ ਰਾਸ਼ਨ ਹੈਗਾ ਆ। ਜਿਹੜੀ ਇਹਨਾਂ ਨੇ ਜੋੜਾ ਘਰ ਵਿੱਚ ਰੱਖ ਕੇ ਬੇਅਦਬੀ ਕੀਤੀ ਸੀ, ਉਹਦਾ ਇਹਨਾਂ ਨੂੰ ਆ ਕੇ ਅੱਜ ਇਹਨਾਂ ਨੇ ਆਪਣਾ ਉਹਦਾ ਅਹਿਸਾਸ ਕੀਤਾ ਹੈ, ਆਪਣੀ ਗਲਤੀ ਮੰਨੀ ਆ, ਇਹਨਾਂ ਨੇ ਮਾਫੀ ਮੰਗੀ ਆ। ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਆ ਕਿ 15 ਦਿਨ ਇਹ ਮਾਡਲ ਟਾਊਨ ਮਾਤਾ ਜੀ ਦੇ ਮੰਦਿਰ 'ਚ ਜੋੜੇ ਘਰ ਵਿੱਚ ਸੇਵਾ ਨਿਭਾਉਣਗੇ।
ਕੀ ਉੱਥੇ ਕੋਈ ਬਹਿਸ ਵਗੈਰਾ ਵੀ ਹੋਈ ਤੁਹਾਡੇ ਨਾਲ?
ਹਾਂ, ਇਹਨਾਂ ਨੇ ਕੀਤੀ ਸੀ ਕਿ ਅਸੀਂ, ਅਗਲੇ ਨੇ ਹੁੰਦਾ ਹੀ ਨਾ ਜਿਹੜਾ ਆਪਣੀ ਗਲਤੀ ਛੁਪਾਉਣ ਦੀ ਖਾਤਰ ਬਹਿਸਦਾ ਹੀ ਆ, ਪਰ ਉਹਨਾਂ ਨੇ ਉਸ ਚੀਜ਼ ਦੀ ਵੀ ਆਪਣੀ ਅਹਿਸਾਸ ਕੀਤਾ ਹੈ, ਗਲਤੀ ਮੰਨੀ ਹੈ ਕਿ ਸਾਨੂੰ ਨਹੀਂ ਸੀ ਕਰਨਾ ਚਾਹੀਦਾ, ਇਸ ਕਰਕੇ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ।
ਜਿਹੜਾ ਰਾਤ ਨੂੰ ਤੁਸੀਂ ਧਰਨਾ ਲਗਾਇਆ ਸੀ, ਉਹਦਾ ਕੀ ਕਾਰਨ?
ਨਹੀਂ, ਧਰਨਾ ਨਹੀਂ ਸੀ ਲਗਾਇਆ ਗਿਆ, ਉੱਥੇ ਮੈਂ ਗਿਆ ਸੀ।
ਜੇ ਉੱਥੇ ਬੈਠ ਗਏ ਸੀ ਸੜਕ ਉੱਤੇ?
ਨਹੀਂ ਨਹੀਂ ਨਹੀਂ, ਸੜਕ ਤੇ ਨਹੀਂ, ਮੈਂ ਸੜਕ ਤੇ ਖਲੋਤਾ ਹੋਇਆ ਸੀ। ਸੜਕ ਤੇ ਖਲੋਤਾ, ਬੈਠਾ ਨਹੀਂ, ਸੜਕ ਤੇ ਖਲੋਤਾ ਸੀ ਮੈਂ। ਤੇ ਉਹ ਪ੍ਰਸ਼ਾਸਨ ਦੇ SHO ਸਾਹਿਬ, ਚੌਂਕੀ ਇੰਚਾਰਜ ਦੇ ਨਾਲ ਹੋਈ ਸੀ ਮਾੜੀ ਜੀ। ਉਹ ਬਾਅਦ ਚ ਮੈਨੂੰ ਮਾਨਯੋਗ ਕਮਿਸ਼ਨਰ ਸਾਹਿਬ, SP ਸਾਹਿਬ, ਸ਼੍ਰੀ RP Singh ji ਜਿਹੜੇ ਹੈਗੇ ਨੇ SSP investigation, ਉਹ ਮੌਕੇ ਤੇ ਆਏ ਸੀ ਤੇ ਉਹਨਾਂ ਨੇ ਮੇਰੀ ਸਰਸਫਾਈ ਕਰਵਾਤੀ ਸੀ। ਤੇ ਬਾਕੀ ਜਿਹੜੇ ਉਹ ਮਹਿਕਮੇ ਦਾ ਕੰਮ ਆ, ਉਹਨਾਂ ਤੇ ਐਕਸ਼ਨ ਕਰਨਾ ਮਹਿਕਮੇ ਦੇ ਚੌਂਕੀ ਇੰਚਾਰਜ, SHO ਤੇ, ਉਹ ਮਹਿਕਮੇ ਦਾ ਕੰਮ ਹੈ, ਮੇਰਾ ਨਹੀਂ ਹੈਗਾ। ਉਹ ਮਹਿਕਮਾ ਕਮਿਸ਼ਨਰ ਸਾਹਿਬ ਨੇ ਮੈਨੂੰ ਆਖਿਆ ਸੀ ਉਹ ਅਸੀਂ ਆਪਣਾ ਆਪ ਹੀ ਪ੍ਰੋਸੈਸ ਵੇਖਾਂਗੇ। ਤੇ ਬਾਕੀ ਜਿਹੜੀ ਇਹਨਾਂ ਨੂੰ ਧਾਰਮਿਕ ਸਜ਼ਾ ਜਿਹੜੀ ਜਗਤ ਗੁਰੂ ਵੱਲੋਂ ਬਣਦੀ ਆ, ਉਹ ਲਾਈ ਗਈ ਆ ਕਿ 15 ਦਿਨ ਇਹ ਜੋੜਾ ਘਰ ਵਿੱਚ ਸੇਵਾ ਕਰਨਗੇ। ਜੇ 15 ਦਿਨ ਜੋੜਾ ਘਰ 'ਚ ਸੇਵਾ ਨਹੀਂ ਕਰਦੇ, ਫਿਰ ਇਹ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ।
ਅਗਾਂਹ ਵੀ ਲੋਕਾਂ ਨੂੰ ਕੀ ਕੀ ਅਪੀਲ ਕਰਨਾ ਚਾਹੋਗੇ?
ਮੈਂ ਹਰ ਇੱਕ ਸੰਗਤ ਨੂੰ ਇਹੋ ਹੀ ਬੇਨਤੀ ਕਰਾਂਗਾ ਕਿ ਜਿਹੜੀ ਮਰਿਆਦਾ ਨੂੰ ਕਾਇਮ ਰੱਖੋ, ਬੇਅਦਬੀਆਂ ਨਾ ਕਰੋ। ਜਿਹੜਾ ਰਾਸ਼ਨ ਆ, ਆਟਾ ਅੰਨਪੂਰਨਾ ਹੈਗਾ, ਅੰਨਪੂਰਨਾ ਮਾਤਾ ਜੀ ਆ। ਜੇ ਆਪਾਂ ਮਾਤਾ ਜੀ ਨੂੰ ਹੀ ਜੁੱਤਿਆਂ ਤੇ ਰੱਖ ਦਾਂਗੇ ਤੇ ਸਾਡਾ ਕੀ ਮਕਸਦ ਰਹਿ ਗਿਆ? ਅਸੀਂ ਲੋਕਾਂ ਨੂੰ ਸੀਖ ਦੇਣੀ ਆ, ਜੇ ਅਸੀਂ ਆਪ ਹੀ ਗਲਤ ਕਰਾਂਗੇ ਤੇ ਸੰਗਤ ਨੂੰ ਕੀ ਸੰਦੇਸ਼ ਜਾਏਗਾ? ਇਸ ਕਰਕੇ ਇਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਆ ਕੇ।
ਗੁਰੂ ਜੀ, ਇੱਕ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਰਾਸ਼ਨ ਹੈ ਗਰੀਬਾਂ ਨੂੰ ਵੰਡਣਾ ਸੀ ਜਾਂ ਕਿ ਮੰਦਰ ਦਾ ਸੀ?
ਪਰ ਗੁਰੂ ਜੀ, ਕੀ ਲੱਗਦਾ?
ਨਹੀਂ ਜੀ, ਚੱਲ ਚਾਹੇ ਗਰੀਬਾਂ ਨੂੰ ਵੰਡਣਾ, ਗਰੀਬ ਸੰਗਤ ਨੂੰ ਵੰਡਣਾ ਸੀ, ਜਾਣਾ ਤੇ ਸੰਗਤ ਦੇ ਮੂੰਹ 'ਚ ਹੀ ਸੀ ਨਾ, ਜਾਣਾ ਤੇ ਸੰਗਤ ਦੇ ਮੂੰਹ 'ਚ ਹੀ। ਭਾਵੇਂ ਲੰਗਰ ਚ ਲਾਓ, ਕਹਿੰਦੇ ਨਾ ਪਰਮਾਤਮਾ ਕਿੱਥੇ ਵਸਦਾ ਆ? ਸੰਗਤ ਦੇ ਮਨ 'ਚ ਵਸਦਾ ਆ। ਜੋ ਸੰਗਤ ਖਾਏਗੀ ਉਹ ਪਰਮਾਤਮਾ ਨੇ ਖਾਣਾ ਸੀ, ਸੰਗਤ ਦੇ ਮਨ 'ਚ ਵਸਦਾ ਆ। ਇਹ ਬੇਅਦਬੀ ਹੀ, ਇਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਕੀਤਾ ਆ, ਮਾਫੀ ਮੰਗੀ ਆ, ਇਸੇ ਕਰਕੇ ਹੀ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਹੈ।
ਅਗਰ ਜੇ ਸੇਵਾ ਨਹੀਂ ਕਰਦੇ ਤੇ
ਫਿਰ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਉਹ ਆਪਾਂ ਕੰਪਲੇਂਟ ਫਾਈਲ ਕੀਤੀ ਹੋਈ ਆ, ਕੰਪਲੇਂਟ ਉਦੋਂ ਹੀ ਵਾਪਸ ਹੋਏਗੀ ਜਦੋਂ ਇਹਨਾਂ ਦੀ 15 ਦਿਨ ਦੀ ਸਜ਼ਾ ਖਤਮ ਹੋ ਜਾਏਗੀ।
ਕਿੰਨੇ ਜਾਣੇ ਹੈਗੇ ਟੋਟਲ ਸਰ?
ਇਹ ਟੋਟਲ 4 ਜਣੇ ਸੀ, 3 ਜਣੇ ਇੱਥੇ ਆਏ, ਇੱਕ ਜਣੇ ਦਾ ਐਕਸੀਡੈਂਟ ਹੋ ਗਿਆ, ਕਹਿੰਦੇ ਉਹਨਾਂ ਨੂੰ ਸੱਟ ਲੱਗੀ ਆ। ਉਹ ਲਿਖਤੀ ਮਾਫੀ ਹੋਈ ਆ, ਲਿਖਤੀ ਸਭ ਕੁਝ ਹੋਇਆ ਆ।
ਅੱਜ ਲਿਖਤੀ ਹੋਈ ਹੈ ਮਾਫੀਨਾਮਾ?
ਇੱਥੇ ਇੱਕ ਸੰਤ ਸਮਾਜ ਦਾ ਰਜਿਸਟਰ ਬਣਿਆ ਹੋਇਆ ਹੈ ਕਿ ਜਿਹੜਾ ਕੋਈ ਬੇਅਦਬੀ ਕਰਦਾ ਜਾਂ ਉਹਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਆ, ਉਹਦੀ ਲਿਖਤ ਪੜਤ ਹੁੰਦੀ ਵਗੈਰਾ।
ਰੱਖਦਿਆਂ ਹੋਇਆਂ ਜਗਤਗੁਰੂ ਸ਼੍ਰੀ ਅਸ਼ਨੀਲ ਜੀ ਮਹਾਰਾਜ ਦੇ ਦਰਬਾਰ ਵਿਖੇ ਬੈਠਕ ਬੁਲਾਈ ਗਈ, ਜਿਸ ਵਿੱਚ ਉਕਤ ਦੋਸ਼ੀਆਂ ਨੇ ਆਪਣੀ ਗਲਤੀ ਮੰਨਦਿਆਂ ਹੋਇਆਂ ਮਾਫੀ ਮੰਗੀ ਅਤੇ ਦਿੱਤੀ ਹੋਈ ਸਜ਼ਾ ਨੂੰ, ਜੋ ਕਿ ਜੋੜਿਆਂ ਦੀ ਸੇਵਾ, ਜੋ ਕਿ ਧਾਰਮਿਕ ਸਜ਼ਾ ਹੈ, ਆਉਣ ਵਾਲੇ 15 ਦਿਨ ਦੀ ਹਾਜ਼ਰੀ ਇਹਨਾਂ ਤਿੰਨਾਂ ਦੋਸ਼ੀਆਂ ਵੱਲੋਂ 8 ਤੋਂ 10 ਸਵੇਰੇ ਦੋ ਜਣੇ ਅਤੇ ਹੈਪੀ ਚੌਹਾਨ 10 ਤੋਂ 12 ਇਹ ਸੇਵਾ ਕਰਨਗੇ, ਜੋ ਕਿ ਉਕਤ ਦੋਸ਼ੀਆਂ ਵੱਲੋਂ ਮਨਜ਼ੂਰ ਕੀਤੀ ਗਈ। ਜੇਕਰ ਇਹ ਸੇਵਾ ਨਹੀਂ ਨਿਭਾਉਣਗੇ ਤੇ ਇਹ ਕਾਨੂੰਨੀ ਸਜ਼ਾ ਦੇ ਹੱਕਦਾਰ ਹੋਣਗੇ। ਠੀਕ ਹੈ ਜੀ। ਰੱਖਦਿਆਂ ਹੋਇਆਂ ਜਗਤਗੁਰੂ ਸ਼੍ਰੀ ਅਸ਼ਨੀਲ ਜੀ ਮਹਾਰਾਜ ਦੇ ਦਰਬਾਰ ਵਿਖੇ ਬੈਠਕ ਬੁਲਾਈ ਗਈ, ਜਿਸ ਵਿੱਚ ਉਕਤ ਦੋਸ਼ੀਆਂ ਨੇ ਆਪਣੀ ਗਲਤੀ ਮੰਨਦਿਆਂ ਹੋਇਆਂ ਮਾਫੀ ਮੰਗੀ ਅਤੇ ਦਿੱਤੀ ਹੋਈ ਸਜ਼ਾ ਨੂੰ, ਜੋ ਕਿ ਜੋੜਿਆਂ ਦੀ ਸੇਵਾ, ਜੋ ਕਿ ਧਾਰਮਿਕ ਸਜ਼ਾ ਹੈ, ਆਉਣ ਵਾਲੇ 15 ਦਿਨ ਦੀ ਹਾਜ਼ਰੀ ਇਹਨਾਂ ਤਿੰਨਾਂ ਦੋਸ਼ੀਆਂ ਵੱਲੋਂ 8 ਤੋਂ 10 ਸਵੇਰੇ ਦੋ ਜਣੇ ਅਤੇ ਹੈਪੀ ਚੌਹਾਨ 10 ਤੋਂ 12 ਇਹ ਸੇਵਾ ਕਰਨਗੇ, ਜੋ ਕਿ ਉਕਤ ਦੋਸ਼ੀਆਂ ਵੱਲੋਂ ਮਨਜ਼ੂਰ ਕੀਤੀ ਗਈ। ਜੇਕਰ ਇਹ ਸੇਵਾ ਨਹੀਂ ਨਿਭਾਉਣਗੇ ਤੇ ਇਹ ਕਾਨੂੰਨੀ ਸਜ਼ਾ ਦੇ ਹੱਕਦਾਰ ਹੋਣਗੇ।